ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Satnam dairy farmers ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗਦਾ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਕਿਸਾਨ ਵੀਰੋ, ਜਿਹੜੀ ਮੈਂ ਅੱਜ ਵੀਡੀਓ ਬਣਾ ਰਿਹਾ ਮੇਰੇ ਆਪਣੇ ਪਿੰਡ ਢੈਪੀ ਦੀ ਵੀਡੀਓ ਦੋਸਤੋ, ਪਿੰਡ ਢੈਪੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਇਹਨੂੰ ਜੈਤੋ ਪੈਂਦੀ ਆ। ਤੇ ਅੱਜ ਦੀ ਵੀਡੀਓ ਵਿੱਚ ਦੋਸਤੋ ਇੱਕ ਬੂਰੇ ਨਸਲ ਦੇ ਕੱਟੇ ਦੀ ਵੀਡੀਓ ਲੈ ਕੇ ਆਏ ਦੋਸਤੋ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਉਹਨਾਂ ਨੂੰ ਪੁੱਛਦੇ ਆਂ ਵੀ ਕੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਆਪਣਾ ਨਾਮ ਹੈ ਰੇਸ਼ਮ ਸਿੰਘ ਜੱਗਾ ਜੀ, ਢੈਪੀ।
ਹਾਂਜੀ।
9464414052 ਜੀ।
ਠੀਕ ਹੈ ਜੀ। ਤੇ ਜਿਹੜਾ ਇਹ ਕੱਟਾ, ਇਹ ਕਿੰਨੀ ਕੁ ਉਮਰ ਆ?
ਇਹ ਸਾਲ ਤੋਂ ਘੱਟ ਆ ਜੀ।
ਅੱਛਾ, ਸਾਲ ਤੋਂ ਘੱਟ ਆ।
ਹਾਂਜੀ।
ਠੀਕ ਹੈ ਜੀ। ਤੇ ਇਹਦੇ ਮਾਂ ਥੱਲੇ ਕਿੰਨਾ ਕੁ ਦੁੱਧ?
ਉਹਦੇ ਹੋਊਗਾ 18 ਕੁ ਲੀਟਰ ਲਗਭਗ ਜੀ।
ਅੱਛਾ, ਇਸੇ ਮੱਝ ਦਾ?
ਆ ਮੱਝ ਦਾ ਜੀ।
ਕਿਸਾਨ ਵੀਰੋ, ਇਸੇ ਮੱਝ ਦਾ ਇਹ ਕੱਟਾ, ਇਹ ਚੈੱਕ ਕਰ ਸਕਦੇ 18 ਲੀਟਰ।
ਹਾਂਜੀ ਹਾਂਜੀ ਹਾਂਜੀ।
18 ਲੀਟਰ ਇਹਦੀ ਮਾਂ ਥੱਲੇ ਦੁੱਧ ਆ। ਹੁਣ ਤਾਂ ਦੁੱਧ ਡਰਾਈ ਕਰਾ ਸੂਣ ਵਾਲੀ ਹੋ ਗਿਆ ਅਗਲੇ ਸੂਏ ਵਾਸਤੇ।
ਹਾਂਜੀ ਹਾਂਜੀ। ਹੁਣ ਤਾਂ ਇਹ
ਤੇ ਬਾਈ ਜੀ ਦੇ ਸਾਲ ਤੋਂ ਇਹਦੀ ਉਮਰ ਘੱਟ ਆ। ਤੇ ਕਿਹੜੇ ਮੰਨ ਲਓ ਸੀਮਨ ਦਾ ਕਿ ਸਾਹਣ ਤੋਂ?
ਸਾਹਣ ਤੋਂ ਜੀ।
ਅੱਛਾ।
ਆ ਵੀ ਸਾਹਣ ਤੋਂ ਹੀ ਕਰਾਈ।
ਅੱਛਾ ਜੀ।
ਹਾਂਜੀ।
ਬੂਰੇ ਬੂਰੇ ਨਸਲ ਦਾ ਹੀ ਸਾਹਣ?
ਬੂਰੇ ਬੂਰੇ ਬੂਰੇ।
ਠੀਕ ਹੈ ਦੋਸਤੋ, ਬੂਰਾ ਹੀ ਸਾਹਣ ਸੀਗਾ ਜਿਹਦਾ ਇਹ ਕੱਟਾ ਏ, ਤੇ ਸਾਲ ਤੋਂ ਇਹਦੀ ਉਮਰ ਅਜੇ ਘੱਟ ਆ। ਟੈਸਟੀਕਲ ਚੈੱਕ ਕਰ ਸਕਦੇ ਆ ਤੁਸੀਂ, ਕੱਦ ਬਹੁਤ ਕਰੂਗਾ ਇਹ। ਸਿੰਗੀ ਸੁੰਗੀ ਦੇਖ ਲਓ ਦੋਸਤੋ। ਬਾਈ ਜੀ ਬੂਰੀ ਨਸਲ ਦੇ ਸ਼ੌਕੀਨ ਆ ਇਹ। ਅੱਗੇ ਵੀ ਇਹਨਾਂ ਕੋਲੇ ਚੰਗੇ ਰਿਕਾਰਡ ਵਾਲੀਆਂ ਮੱਝਾਂ ਸੇਲ ਕੀਤੀਆਂ ਇਹਨਾਂ ਨੇ। ਤੇ ਇਹਦਾ ਰੇਟ ਕੀ ਕਰਦੇ ਜੀ?
ਕਰ ਦਾਂਗੇ 30 ਕੁ ਦੇ ਆਪਾਂ ਲਗਭਗ।
30,000?
ਹਾਂਜੀ।
ਬਾਈ ਜੀ 30,000 ਰੁਪਈਆ ਦਾ ਰੇਟ ਕਰਦੇ ਆ, ਕੁਛ ਮਾਣ ਤਾਨ ਹੋ ਜਾਊਗਾ, ਰੇਟ ਫਿਕਸ ਨਹੀਂ ਹੁੰਦੇਗੇ।
ਹਾਂਜੀ, ਜਦੋਂ ਆਪਣੇ ਕੋਲੇ ਕੋਈ ਵੀ ਪਹੁੰਚ ਗਿਆ, ਬਾਕੀ ਉਹਦੇ ਨਾਲ ਆਪਾਂ ਕਰ ਲਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਦੋਸਤੋ, ਜੇ ਆਪਣੀ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਵੀਡੀਓ ਲਈ ਧੰਨਵਾਦ, ਸਤਿ ਸ੍ਰੀ ਅਕਾਲ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।